ਰਾਜਧਾਨੀ ਦਿੱਲੀ ਦੇ ਵਿੱਚ ਆਪ ਸਰਕਾਰ ਦੇ ਕਾਰਜਕਾਲ ਦੌਰਾਨ ਚਲਾਏ ਗਏ ਮੁਹੱਲਾ ਕਲੀਨਿਕਾਂ ਬਾਰੇ CAG ਦੀ ਰਿਪੋਰਟ ਦੇ ਵਿੱਚ ਹੈਰਾਨ ਕਰਨ ਵਾਲਾ ਤੱਥ ਸਾਹਮਣੇ ਆਇਆ ਹੈ। ਪੰਜਾਬੀ ਜਾਗਰਣ ਦੀ ਰਿਪੋਰਟ ਦੇ ਅਨੁਸਾਰ ਦੱਖਣੀ ਦਿੱਲੀ ਦੇ ਵਿੱਚ ਦਵਾਈ ਦੀ ਦੁਕਾਨ ਬੇਸਮੈਂਟ ਵਿੱਚ ਹੈ, ਜਿਸ ਦੇ ਵਿੱਚ ਏਅਰ ਕੰਡੀਸ਼ਨਿੰਗ ਅਤੇ ਵੈਂਟੀਲੇਸ਼ਨ ਦੀ ਸਹੂਲਤ ਵੀ ਨਹੀਂ ਹੈ। ਦਵਾਈਆਂ ਦੇ ਡੱਬੇ ਜ਼ਮੀਨ ਤੇ, ਟਾਇਲਟ ਅਤੇ ਪੌੜੀਆਂ ਤੇ ਪਏ ਮਿਲੇ। ਜਨਵਰੀ 2022 ਅਤੇ ਅਪ੍ਰੈਲ 2023 ਦੇ ਵਿਚਕਾਰ ਉੱਤਰੀ ਪੂਰਬੀ ਜ਼ਿਲ੍ਹੇ ਦੇ ਦਵਾਈ ਸਟੋਰਾਂ ਦੇ ਵਿੱਚ 1 ਤੋਂ 16 ਮਹੀਨਿਆਂ ਲਈ 26 ਜ਼ਰੂਰੀ ਦਵਾਈਆਂ ਉਪਲਬਧ ਨਹੀਂ ਸਨ। ਇਸ ਤਰ੍ਹਾਂ ਡਿਸਪੈਂਸਰੀਆਂ ਲਈ 10 ਤੋਂ 37% ਦਵਾਈਆਂ ਜ਼ਿਲ੍ਹਾ ਸਟੋਰਾਂ ਦੇ ਵਿੱਚ ਉਪਲਬਧ ਨਹੀਂ ਸਨ, ਜਦੋਂ ਕਿ ਸਾਲ 2016 ਤੋਂ 2020 ਦੇ ਵਿਚਕਾਰ ਲਗਭਗ 17 ਲੱਖ ਸਕੂਲੀ ਵਿਦਿਆਰਥੀਆਂ ਵਿੱਚੋਂ ਸਿਰਫ 2.81 ਲੱਖ ਤੋਂ 3.51 ਲੱਖ ਵਿਦਿਆਰਥੀਆਂ ਦੀ ਸਿਹਤ ਜਾਂਚ ਕੀਤੀ ਜਾ ਸਕੀ। ਜ਼ਿਲ੍ਹਿਆਂ ਦੇ ਦਵਾਈ ਭੰਡਾਰਨ ਕੇਂਦਰਾਂ ਵਿੱਚ ਦਵਾਈਆਂ ਸਟੋਰ ਕਰਨ ਲਈ ਜਗ੍ਹਾ ਦੀ ਘਾਟ ਹੈ। ਮੁਹੱਲਾ ਕਲੀਨਿਕਾਂ ਦੀ ਨਿਗਰਾਨੀ ਵਿੱਚ ਵੀ ਲਾਪਰਵਾਹੀ ਦਿਖਾਈ ਗਈ। ਇਹਨਾਂ ਦੀ ਲਗਭਗ ਕੋਈ ਜਾਂਚ ਨਹੀਂ ਹੋਈ। ਮਾਰਚ 2018 ਤੋਂ ਮਾਰਚ 2023 ਦਰਮਿਆਨ 218 ਮੁਹੱਲਾ ਕਲੀਨਿਕਾਂ ਦੇ 11,191 ਨਿਰੀਖਣ ਕੀਤੇ ਜਾਣੇ ਚਾਹੀਦੇ ਸਨ, ਜਦੋਂ ਕਿ ਸਿਰਫ 175 ਨਿਰੀਖਣ ਕੀਤੇ ਗਏ। ਡਾਕਟਰਾਂ ਅਤੇ ਮੁੱਢਲੀਆਂ ਸਹੂਲਤਾਂ ਦੀ ਘਾਟ ਕਾਰਨ ਆਯੂਸ਼ ਡਿਸਪੈਂਸਰੀਜ਼ ਵੀ ਬੁਰੀ ਹਾਲਤ ਦੇ ਵਿੱਚ ਨੇ। ਦਿੱਲੀ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਦੇਵੇਂਦਰ ਯਾਦਵ ਨੇ ਭਾਜਪਾ ਸਰਕਾਰ ਤੋਂ ਆਮ ਆਦਮੀ ਪਾਰਟੀ ਸਰਕਾਰ ਦੇ ਕਾਰਜਕਾਲ ਨਾਲ ਸੰਬੰਧਿਤ ਸਾਰੀਆਂ CAG ਰਿਪੋਰਟਾਂ ਵਿਧਾਨ ਸਭਾ ਵਿੱਚ ਪੇਸ਼ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਭਾਜਪਾ ਨੇ ਵਿਧਾਨ ਸਭਾ ਦੇ ਪਹਿਲੇ ਸੈਸ਼ਨ 'ਚ ਸਾਰੀਆਂ CAG ਰਿਪੋਰਟਾਂ ਪੇਸ਼ ਕਰਨ ਦਾ ਵਾਅਦਾ ਕੀਤਾ ਸੀ, ਪਰ ਆਬਕਾਰੀ ਘੁਟਾਲੇ ਬਾਰੇ ਸਿਰਫ ਇੱਕ ਰਿਪੋਰਟ ਹੀ ਪੇਸ਼ ਕੀਤੀ ਗਈ ਹੈ। ਇਸ ਰਿਪੋਰਟ ਤੇ ਵੀ ਸਹੀ ਢੰਗ ਨਾਲ ਚਰਚਾ ਨਹੀਂ ਹੋ ਰਹੀ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਭਾਜਪਾ ਆਪ ਸਰਕਾਰ ਦੇ ਭ੍ਰਿਸ਼ਟਾਚਾਰ ਦੇ ਵਿੱਚ ਸ਼ਾਮਲ ਸੀ, ਇਸ ਲਈ ਉਹ ਸੱਚਾਈ ਨੂੰ ਛੁਪਾਉਣਾ ਚਾਹੁੰਦੀ ਹੈ। ਉਹਨਾਂ ਕਿਹਾ ਕਿ 13 ਹੋਰ CAG ਰਿਪੋਰਟਾਂ ਵੀ ਜਲਦੀ ਤੋਂ ਜਲਦੀ ਵਿਧਾਨ ਸਭਾ ਦੇ ਸਾਹਮਣੇ ਰੱਖੀਆਂ ਜਾਣੀਆਂ ਚਾਹੀਦੀਆਂ ਨੇ। ਉਧਰ ਹੀ Punjab 'ਚ ਵੀ ਇਸ ਰਿਪੋਰਟ ਨੂੰ ਲੈ ਕੇ ਤਰਥੱਲੀ ਮਚ ਗਈ ਹੈ। ਇਸ ਤੇ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ Majithia ਨੇ ਵੱਡੀਆਂ ਗੱਲਾਂ ਕਹੀਆਂ ਨੇ। ਉਹਨਾਂ ਨੇ ਕਿਹਾ ਹੈ ਕਿ CAG ਦੀ ਤਾਜ਼ਾ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਐਕਸਾਈਜ਼ ਪਾਲਿਸੀ ਰਾਹੀਂ ਆਮ ਆਦਮੀ ਪਾਰਟੀ ਦੀ ਦਿੱਲੀ ਵਿਖੇ ਸਰਕਾਰ ਨੇ ਸਰਕਾਰੀ ਖਜ਼ਾਨੇ ਨੂੰ 2000 ਕਰੋੜ ਦਾ ਚੂਨਾ ਲਗਾਇਆ। ਜਿਨ੍ਹਾਂ ਅਫਸਰਾਂ ਅਤੇ ਮੰਤਰੀਆਂ ਨੇ ਦਿੱਲੀ ਦੀ ਐਕਸਾਈਜ਼ ਪਾਲਿਸੀ ਬਣਾਈ ਸੀ, ਉਹੀ Punjab ਦੀ ਐਕਸਾਈਜ਼ ਪਾਲਿਸੀ ਬਣਾਈ ਹੈ। ਪਰ ਦਿੱਲੀ ਦੀ ਐਕਸਾਈਜ਼ ਪਾਲਿਸੀ ਬਣਾਉਣ ਵਾਲਿਆਂ ਖਿਲਾਫ ਕਾਰਵਾਈ ਹੋਈ, ਜਿਸ ਦੌਰਾਨ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤੇਂਦਰ ਜੈਨ ਅਤੇ ਹੋਰ ਅਨੇਕਾਂ ਲੋਕ ਜੇਲ੍ਹ ਵੀ ਗਏ। ਪਰ Punjab ਦੇ ਵਿੱਚ ਨਾ ਸੀਐਮ, ਨਾ ਹੀ ਐਕਸਾਈਜ਼ ਮਿਨਿਸਟਰ ਅਤੇ ਨਾ ਹੀ ਕਿਸੇ ਹੋਰ ਤੇ ਕੋਈ ਕਾਰਵਾਈ ਹੋਈ ਹੈ। ਕੇਂਦਰ ਸਰਕਾਰ ਅਜਿਹਾ ਇਸ ਲਈ ਨਹੀਂ ਕਰ ਰਹੀ ਕਿਉਂਕਿ Bhagwant Mann ਕੇਂਦਰ ਸਰਕਾਰ ਦਾ ਹੱਥ ਠੋਕਾ ਹੈ। ਜੇਕਰ ਉਸੇ ਪਾਲਿਸੀ ਕਰਕੇ ਦਿੱਲੀ ਵਿਖੇ ਕਾਰਵਾਈ ਹੋ ਸਕਦੀ ਹੈ ਤਾਂ Punjab ਵਿਖੇ ਕਿਉਂ ਨਹੀਂ? ਭਾਜਪਾ ਸਪਸ਼ਟ ਕਰੇ ਕਿ ਆਮ ਆਦਮੀ ਪਾਰਟੀ ਲੀਡਰਾਂ ਖਿਲਾਫ ਦੋਹਰੇ ਮਾਪਦੰਡ ਕਿਉਂ ਨੇ? ਮੈਂ ਇਸ ਬਾਰੇ ਮਾਮਲੇ ਦੀ ਫ੍ਰੀ ਐਂਡ ਫੇਅਰ ਜਾਂਚ ਦੀ ਮੰਗ ਕਰਦਾ ਹਾਂ ਤਾਂ ਜੋ ਸੱਚ ਸਾਹਮਣੇ ਆ ਸਕੇ ਅਤੇ ਸਰਕਾਰੀ ਖਜ਼ਾਨੇ ਨੂੰ ਲੁੱਟਣ ਵਾਲਿਆਂ ਖਿਲਾਫ ਕਾਰਵਾਈ ਹੋ ਸਕੇ। ਬਿਕਰਮ Majithia ਨੇ ਇਸ ਮੌਕੇ ਹੋਰ ਕੀ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਪਿਛਲੇ ਦਿਨੀ ਦਿੱਲੀ ਵਿਧਾਨ ਸਭਾ 'ਚ CAG ਦੀ ਰਿਪੋਰਟ ਪੇਸ਼ ਹੋਈ ਹੈ, ਜਿਹਦੇ 'ਚ ਲਿਕਰ ਦੀ ਜਿਹੜੀ ਐਕਸਾਈਜ਼ ਦੀ ਪਾਲਿਸੀ ਹੈ ਦਿੱਲੀ 'ਚ, ਉਹਦਾ ਇਹ ਦੱਸਿਆ ਗਿਆ ਹੈ ਉਸ ਰਿਪੋਰਟ ਰਾਹੀਂ ਕਿ 2000 ਕਰੋੜ ਰੁਪਏ ਦਾ ਰੈਵਨਿਊ ਦਾ ਦਿੱਲੀ ਸਰਕਾਰ ਨੂੰ ਲਾਸ ਹੋਇਆ। ਅੱਜ ਮੈਂ ਸਾਰਿਆਂ ਨੂੰ ਪੁੱਛਣਾ ਚਾਹੁੰਦਾ, ਔਰ ਜਿੱਥੇ ਮੈਂ ਸਾਰਿਆਂ ਨੂੰ ਇਹ ਸਵਾਲ ਰੱਖਦਾ, ਉੱਥੇ ਮੈਂ ਅੱਜ ਦਿੱਲੀ ਦੀ ਜਿਹੜੀ ਭਾਜਪਾ ਦੀ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਮੇਰਾ ਸਵਾਲ ਹੈ ਕਿ ਦੋਹਰੇ ਮਾਪਦੰਡ ਕਿਉਂ? ਦਿੱਲੀ 'ਚ ਤਾਂ ਤੁਸੀਂ ਐਕਸਾਈਜ਼ 'ਚ ਪਾਲਿਸੀ ਤੇ ਪਰਚੇ ਕੀਤੇ ਔਰ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਬਹੁਤ ਲੰਮੀ ਲਾਈਨ ਗਿਣਤੀ ਹੈ ਲੋਕਾਂ ਦੀ ਜਿਹੜੇ ਉਹਦੇ 'ਚ ਅੰਦਰ ਰਹਿ ਕੇ ਆਏ। ਉਹਨਾਂ ਲੋਕਾਂ ਨੇ Punjab ਦੀ ਪਾਲਿਸੀ ਬਣਾਈ ਔਰ ਸਾਰਿਆਂ ਨੂੰ ਇਹ ਜੱਗ ਜ਼ਾਹਿਰ ਹੈ, ਇਹ ਮੈਟਰ ਆਫ ਫੈਕਟ ਵੀ ਹੈ, ਇਹ ਮੈਟਰ ਆਫ ਰਿਕਾਰਡ ਵੀ ਹੈ, ਇਹਦੇ 'ਚ ਕੈਬਨਿਟ ਦੀ ਸਬ ਕਮੇਟੀ ਦੀ ਵੀ ਮੋਹਰ ਲੱਗੀ ਹੈ, ਆਫੀਸਰਸ ਕਮੇਟੀ ਦੀ ਵੀ ਮੋਹਰ ਲੱਗੀ ਹੈ ਕਿ ਜੋ ਪਾਲਿਸੀ ਦਿੱਲੀ 'ਚ ਬਣੀ ਸੀ, ਹੂਬਹੂ ਉਹ ਪਾਲਿਸੀ Punjab 'ਚ ਵੀ ਬਣੀ। ਐਗਜ਼ੈਕਟ ਫੋਟੋਸਟੈਟ ਕਾਪੀ ਕਹਿ ਲਓ ਜਾਂ ਕਾਰਬਨ ਕਾਪੀ ਕਹਿ ਲਓ, ਉਹੀ ਪਾਲਿਸੀ ਦੇ ਨਿਰਮਾਤਾ ਜੋ ਦਿੱਲੀ 'ਚ ਸਨ, ਉਹਨਾਂ ਨੇ Punjab ਦੀ ਪਾਲਿਸੀ ਵੀ ਬਹਿ ਕੇ ਬਣਾਈ ਔਰ ਉਹੀ ਪਾਲਿਸੀ ਤਹਿਤ ਉਹੀ ਕਮਿਸ਼ਨ ਰੱਖੇ ਗਏ, ਦੋ ਤਿੰਨ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਨਾਫੇ ਦਿੱਤੇ ਗਏ ਔਰ ਉਹਦਾ ਐਂਡ ਰਿਜ਼ਲਟ ਇਹ ਨਿਕਲਿਆ ਕਿ ਜੇ ਦਿੱਲੀ 'ਚ ਕਰਪਸ਼ਨ ਹੋਈ ਤੇ ਸੁਭਾਵਿਕ ਹੈ ਸੇਮ ਪਾਲਿਸੀ Punjab 'ਚ ਲਾਗੂ ਸੀ, ਤੇ ਫਿਰ Punjab ਦੀ ਕਰਪਸ਼ਨ ਤੇ ਦੋਹਰੇ ਮਾਪਦੰਡ ਕਿਉਂ? ਕੀ ਇਸ ਲਈ ਹੈ ਕਿ Bhagwant Mann ਸੈਂਟਰ ਦੀ ਸਰਕਾਰ ਦਾ ਹੱਥ ਠੋਕਾ, ਭਾਜਪਾ ਦੀ ਸਰਕਾਰ ਦੇ ਇਸ਼ਾਰੇ ਤੇ ਚੱਲਦਾ, ਇਸ ਲਈ ਕੇਜਰੀਵਾਲ ਨੇ ਚੋਰੀ ਕੀਤੀ, ਉਹਨੂੰ ਤਾਂ ਫੜ ਕੇ ਅੰਦਰ ਦੇ ਦਿੱਤਾ, ਮਗਰ Bhagwant Mann ਦੀ ਚੋਰੀ ਦੇ ਪੈਮਾਨੇ ਹੋਰ ਰੱਖ ਲਏ ਗਏ? ਇਸ ਲਈ I demand, if there is nothing that's beneath the surface, ਜਾਂ ਜੋ ਸੱਚਾਈ ਜੇ ਇਹੀ ਹੈ ਕਿ ਸਰਕਾਰ ਕਰਪਸ਼ਨ ਦੇ ਅਗੇਂਸਟ ਭਾਜਪਾ ਇਸ ਮੁੱਦੇ ਤੇ ਖਲੋਤੀ ਹੈ, ਫਿਰ ਮੈਂ ਡਿਮਾਂਡ ਕਰਦਾ ਹਾਂ ਕਿ ਸੈਂਟਰ ਦੀ ਉਹ ਏਜੰਸੀਆਂ ਜਿਨ੍ਹਾਂ ਨੇ ਦਿੱਲੀ ਦੀ ਪਾਲਿਸੀ ਦੀ ਇਨਕੁਆਇਰੀ ਕੀਤੀ, ਉਹਨਾਂ ਕੋਲ ਉਹ ਸਾਰਾ ਰਿਕਾਰਡ ਮੌਜੂਦ ਹੈ ਤੇ Punjab ਦੀ ਪਾਲਿਸੀ ਦੀ ਇਨਕੁਆਇਰੀ ਹੋਵੇ। ਜਿਨ੍ਹਾਂ ਜਿਨ੍ਹਾਂ ਲੋਕਾਂ ਨੇ Punjab ਦੇ ਖਜ਼ਾਨੇ ਨੂੰ, Punjab ਦੇ ਐਕਸਚੈਕਰ ਨੂੰ ਲਾਸ ਪਹੁੰਚਾਇਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇ। ਔਰ ਇਹ ਵੀ ਮੈਟਰ ਆਫ ਫੈਕਟ ਹੈ ਕਿ ਜਦੋਂ ਦਿੱਲੀ 'ਚ ਪਾਲਿਸੀ ਰਿਵਰਸ ਕੀਤੀ ਗਈ, Punjab 'ਚ ਵੀ ਉਹ ਪਾਲਿਸੀ ਰਿਵਰਸ ਕੀਤੀ ਗਈ ਔਰ ਇੱਕ ਆਫੀਸਰ ਸਬ ਕਮੇਟੀ ਦੀ ਰਿਪੋਰਟ ਹੈ ਜਿਹਦੇ 'ਚ ਇਹ ਲਿਖਿਆ ਗਿਆ ਕਿ ਇਹ ਪਾਲਿਸੀ ਜੋ 2020-21 ਜਦੋਂ ਇਹ ਸਰਕਾਰ ਬਣੀ ਹੈ 22-23 ਦੀ, ਜੋ ਇਹ ਪਾਲਿਸੀ ਸੀ, ਕਰੋੜਾਂ ਰੁਪਈਏ ਦਾ, ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਸ ਲਈ ਇਹ ਪਾਲਿਸੀ ਅੱਗੇ ਕੰਟੀਨਿਊ ਨਹੀਂ ਕੀਤੀ ਜਾ ਸਕਦੀ। ਉਸੇ ਗੱਲ ਦੀ ਆਫੀਸਰਸ ਕਮੇਟੀ ਦੀ ਰਿਪੋਰਟ ਨੂੰ ਕੈਬਨਿਟ ਸਬ ਕਮੇਟੀ ਨੇ ਮੋਹਰ ਲਾਈ ਕਿ ਵਾਕਈ ਬਹੁਤ ਧਾਂਦਲੀ ਹੋਈ ਹੈ, ਵਾਕਈ ਬਹੁਤ ਜ਼ਿਆਦਾ ਲਾਸ ਹੋਇਆ। ਤੇ ਜਦੋਂ ਆਫੀਸਰ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਮਿਨਿਸਟਰਸ ਦੀ ਸਬ ਕਮੇਟੀ ਕਹਿ ਰਹੀ ਹੈ ਲਾਸ ਹੋਇਆ, ਤੇ ਵਾਈ ਨੋ ਇਨਕੁਆਇਰੀ? ਕਿਉਂ ਇਹਨਾਂ ਨੂੰ ਸਕਾਟ ਫ੍ਰੀ ਜਾਣ ਦਿੱਤਾ ਜਾ ਰਿਹਾ? ਸੋ ਮੈਂ ਮੰਗ ਕਰਦਾ ਜੀ ਕਿ Punjab ਦੀ ਜਿਹੜੀ ਐਕਸਾਈਜ਼ ਪਾਲਿਸੀ ਸੀ, ਉਹ ਦਿੱਲੀ ਦੇ ਤਰਜ਼ ਤੇ ਬਣਾਈ ਗਈ ਸੀ, ਇਸ ਲਈ Punjab 'ਚ ਵੀ ਇਨਕੁਆਇਰੀ ਹੋਵੇ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਉਣ ਦੀ ਇਹ ਗਲਤੀ ਕੀਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ, ਚਾਹੇ ਉਹ ਭਗਵੰਤ ਮਾਨ ਹੈ, ਚਾਹੇ ਉਹ ਐਕਸਾਈਜ਼ ਦੇ ਮਿਨਿਸਟਰ ਨੇ, ਚਾਹੇ ਹੋਰ ਅਫਸਰ ਸਾਹਿਬਾਨ ਨੇ। ਤੇ ਜੇ ਸੈਂਟਰ ਦੀ ਏਜੰਸੀਆਂ ਇਹਦੇ ਤੇ ਕੰਮ ਨਹੀਂ ਕਰਦੀਆਂ, ਤੇ ਬੜਾ ਹੀ ਸਾਫ਼ ਹੈ ਕਿ ਕੇਜਰੀਵਾਲ ਲਈ ਮਾਪਦੰਡ ਹੋਰ ਨੇ ਤੇ ਭਗਵੰਤ ਮਾਨ ਲਈ, Punjab ਲਈ ਮਾਪਦੰਡ ਹੋਰ।